ਬਿਨਾਂ ਪੱਤਿਆਂ ਦੇ ਰੁੱਖਾਂ ਦੀ ਛਾਂ ਨਹੀਂ ਹੁੰਦੀ, ਬਿਨਾਂ ਪੱਤਿਆਂ ਦੇ ਰੁੱਖਾਂ ਦੀ ਛਾਂ ਨਾ ਹੁੰਦੀ। ਧੀਆਂ ਦਾ ਦੁੱਖ ਕਿਸ ਨੇ ਸਮਝਣਾ ਸੀ, ਜੇ ਦੁਨੀਆ ਵਿੱਚ ਮਾਂ ਨਾ ਹੁੰਦੀ। ਧੀਆਂ ਦਾ ਦੁੱਖ ਕਿਸ ਨੇ ਪੁੱਛਣਾ ਸੀ, ਜੇ ਦੁਨੀਆ ਵਿੱਚ ਮਾਂ ਨਾ ਹੁੰਦੀ। ਧੀਆਂ ਦੇ ਮੱਥੇ ਮਾਵਾਂ ਖੁਸ਼ ਹੋ ਕੇ ਚੁੰਮਦੀਆਂ ਰਹਿਣ, ਧੀਆਂ ਦੇ ਮੱਥੇ ਮਾਵਾਂ ਖੁਸ਼ ਹੋ ਕੇ ਚੁੰਮਦੀਆਂ ਰਹਿਣ। ਤੱਤੀ ਵਾ ਨਾ ਲੱਗੇ ਰੱਬਾ, ਭਾਵੇਂ ਵਿਦੇਸ਼ਾਂ ਵਿੱਚ ਕਲੀਆਂ ਘੁੰਮਦੀਆਂ ਰਹਿਣ। ਤੱਤੀ ਵਾ ਨਾ ਲੱਗੇ ਰੱਬਾ, ਭਾਵੇਂ ਵਿਦੇਸ਼ਾਂ ਵਿੱਚ ਧੀਆਂ ਕੱਲੀਆਂ ਘੁੰਮਦੀਆਂ ਰਹਿਣ। ਇਹ ਤਾਂ ਫੁੱਲਾਂ ਦੀਆਂ ਕਿਆਰੀਆਂ ਹੁੰਦੀਆਂ ਨੇ, ਮਾਵਾਂ ਲਈ ਦੁਨੀਆ ਤੋਂ ਨਿਆਰੀਆਂ ਤੇ ਜਾਨੋਂ ਪਿਆਰੀਆਂ ਹੁੰਦੀਆਂ ਨੇ। ਇਹ ਤਾਂ ਫੁੱਲਾਂ ਦੀਆਂ ਕਿਆਰੀਆਂ ਹੁੰਦੀਆਂ ਨੇ, ਮਾਵਾਂ ਲਈ ਦੁਨੀਆ ਤੋਂ ਨਿਆਰੀਆਂ ਤੇ ਜਾਨੋਂ ਧੀਆਂ ਪਿਆਰੀਆਂ ਹੁੰਦੀਆਂ ਨੇ।